ਸਿੱਧੂ ਮੂਸੇਵਾਲਾ ਧੀਆਂ ਭੈਣਾਂ ਦੀ ਇੱਜ਼ਤ ਹੀ ਇੰਨੀ ਕਰਦਾ ਸੀ ਕਿ ਸਿੱਧੂ ਮੂਸੇਵਾਲਾ ਦੇ ਜਿਉਂਦੇ ਜੀ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੀਆਂ ਭੈਣਾਂ ਸਿੱਧੂ ਮੂਸੇਵਾਲਾ ਨੂੰ ਪੋਸਟ ਰਾਹੀਂ ਰੱਖੜੀ ਭੇਜਦੀਆਂ ਸਨ ਤੇ ਸਿੱਧੂ ਦੇ ਜਾਣ ਤੋਂ ਬਾਅਦ ਵੀ ਬਹੁਤ ਸਾਰੀਆਂ ਭੈਣਾਂ ਸਿੱਧੂ ਦੇ ਸਟੈਚੂ ਨੂੰ ਰੱਖੜੀ ਬੰਨ੍ਹਦੀਆਂ ਹਨ ਤੇ ਸਟੈਚੂ ਦੇ ਆਸ-ਪਾਸ ਵਾਲੀ ਜਗ੍ਹਾ ਵੀ ਰੱਖੜੀਆਂ ਨਾਲ ਭਰ ਜਾਂਦੀ ਹੈ। ਤੇ ਦੋਸਤੋ, ਹੁਣ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਜਿੱਥੇ ਸਿੱਧੂ ਪਰਿਵਾਰ ਤੇ ਚਾਹੁਣ ਵਾਲਿਆਂ ਵਿੱਚ ਖੁਸ਼ੀ ਹੈ, ਉੱਥੇ ਹੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੀਆਂ ਭੈਣਾਂ ਹੁਣ ਨਿੱਕੇ ਸਿੱਧੂ ਲਈ ਰੱਖੜੀਆਂ ਭੇਜ ਰਹੀਆਂ ਹਨ। ਸਿੱਧੂ ਮੂਸੇਵਾਲੇ ਦੇ ਮਾਤਾ Charan Kaur ਨੇ ਇੱਕ ਪੋਸਟ ਸ਼ੇਅਰ ਕਰਕੇ ਇੱਕ ਭੈਣ ਵੱਲੋਂ ਭੇਜੀ ਰੱਖੜੀ ਬਾਰੇ ਦੱਸਿਆ ਹੈ। ਇਸ ਭੈਣ ਨੇ ਨਿੱਕੇ ਸਿੱਧੂ ਲਈ ਰੱਖੜੀ ਭੇਜਦੇ ਹੋਏ ਲਿਖਿਆ ਕਿ ਹੈਪੀ ਰੱਖੜੀ ਵੀਰ, ਸਤਿ ਸ੍ਰੀ ਅਕਾਲ ਪੂਰੇ ਪਰਿਵਾਰ ਨੂੰ। ਮੇਰੀ ਤਰਫ ਤੋਂ ਨਿੱਕੇ ਤੇ ਵੱਡੇ ਦੋਹਾਂ ਵੀਰਾਂ ਨੂੰ ਪਿਆਰ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਆਪਣੇ ਨਿੱਕੇ ਵੀਰ ਦੇ ਆਉਣ ਤੇ। ਮੈਂ ਸਿੱਧੂ ਵੀਰ ਨੂੰ ਤਾਂ ਮਿਲ ਨਹੀਂ ਪਾਈ, ਪਰ ਮੈਂ ਇਸ ਨਿੱਕੇ ਵੀਰ ਨੂੰ ਮਿਲਣ ਜ਼ਰੂਰ ਆਵਾਂਗੀ। ਇਸ ਦੇ ਨਾਲ ਹੀ ਮਾਤਾ Charan Kaur ਨੇ ਇੱਕ ਹੋਰ ਰੱਖੜੀ ਦੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ, thank you ਬੇਟਾ।